ਪਾਪੀ ਕੋ ਮਾਰਨੇ ਕੋ ਪਾਪ ਮਹਾਬਲੀ ਹੈ। ਪਰਮ ਸਤਿਕਾਰਯੋਗ ਸਤਿਗੁਰਾਂ ਦਾ ਖਾਸ ਰੂਪ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਸਾਧ ਸੰਗਤ ਜੀ, ਗੱਜ ਕੇ ਪ੍ਰੇਮ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਹਿੰਦੇ ਹਨ, ਪਾਪੀ ਨੂੰ ਮਾਰਨੇ ਵਾਸਤੇ ਪਾਪ ਹੀ ਮਹਾਬਲੀ ਹੁੰਦਾ ਹੈ। ਪਾਪੀ ਨੂੰ ਉਸ ਦਾ ਜਿਹੜਾ ਪਾਪ ਹੈ ਉਹੀ ਖਤਮ ਕਰ ਦਿੰਦਾ ਹੈ। ਜੋ Jalandhar ਦੇ ਵਿੱਚ ਇੱਕ ਵਿਅਕਤੀ ਵੱਲੋਂ ਇੱਕ 13 ਸਾਲਾ ਬੇਟੀ ਦੇ ਨਾਲ, ਧੀ ਦੇ ਨਾਲ ਦੁਸ਼ਕਰਮ ਕੀਤਾ ਗਿਆ, ਸੋ ਉਹ ਬਹੁਤ ਹੀ ਮੰਦਭਾਗਾ ਹੈ, ਨਾ ਸਹਿਣਯੋਗ ਹੈ, ਹਿਰਦੇ ਨੂੰ ਦੁੱਖ ਪਹੁੰਚਾਉਣ ਵਾਲੀ ਘਟਨਾ ਹੈ। ਔਰ ਉਹ ਘਟਨਾ ਉਦੋਂ ਬਹੁਤ ਜ਼ਿਆਦਾ ਸ਼ਰਮਨਾਕ ਹੋ ਜਾਂਦੀ ਹੈ, ਉਦੋਂ ਬਹੁਤ ਜ਼ਿਆਦਾ ਹਿਰਦਿਆਂ ਨੂੰ ਵਲੂੰਧਰਨ ਵਾਲੀ ਹੋ ਜਾਂਦੀ ਹੈ, ਜਦੋਂ ਉਹ ਘਟਨਾ ਇੱਕ ਦਾੜ੍ਹੇ ਵਾਲੇ ਕੇਸਾਂ ਵਾਲੇ ਮਨੁੱਖ ਵੱਲੋਂ ਕੀਤੀ ਜਾਂਦੀ ਹੈ। ਸੋ ਮੈਂ ਇੱਥੇ ਪਰਿਵਾਰ ਦੇ ਨਾਲ ਦੁੱਖ ਵੀ ਵਿਅਕਤ ਕਰਦਾ ਹਾਂ ਤੇ punjab ਸਰਕਾਰ ਨੂੰ ਵੀ, ਆਪਾਂ ਪੁਲਿਸ ਨੂੰ ਵੀ ਇਹੀ ਬੇਨਤੀ ਕਰਨੀ ਚਾਹੁੰਦਾ ਮੈਂ ਕਿ ਜਿਹੜਾ ਵੀ ਵਿਅਕਤੀ ਆ ਉਹਦੇ ਨਾਲ ਸਖਤੀ ਦੇ ਨਾਲ ਜਿਹੜਾ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਪੇਸ਼ ਆਉਣਾ ਚਾਹੀਦਾ, ਕੋਈ ਕਿਸੇ ਤਰੀਕੇ ਦਾ ਰਹਿਮ ਨਹੀਂ ਕਰਨਾ ਚਾਹੀਦਾ। ਔਰ ਜੋ ਲੋਕਾਂ ਨੇ ਵੇਖਿਆ ਉੱਥੇ ਕਿ ਧੀ ਦੇ ਨਾਲ, ਬੱਚੀ ਦੇ ਨਾਲ ਬੜੀ ਦਰਿੰਦਗੀ ਕੀਤੀ ਗਈ ਹੈ, ਸੋ ਬਹੁਤ ਹੀ ਇਹ ਮੰਦਭਾਗੀ ਘਟਨਾ ਹੈ। ਸੋ ਬਹੁਤ ਸਾਰੇ ਐਸੇ ਵੀ ਸ਼ਰਾਰਤੀ ਅਨਸਰ ਮੈਂ ਕਹਾਂਗਾ ਕਿ ਸੋਸ਼ਲ ਮੀਡੀਆ ਦੇ ਉੱਤੇ ਮੌਜੂਦ ਹਨ, ਜਿਨ੍ਹਾਂ ਨੂੰ ਸਰਕਾਰ ਦੀ ਸ਼ਹਿ ਹੈ, ਜਿਨ੍ਹਾਂ ਨੇ ਨਿਹੰਗ ਸਿੰਘਾਂ ਵਾਲੇ ਬਾਣੇ ਪਾਏ ਹੋਏ ਹਨ। ਉਹ ਪਤਾ ਨਹੀਂ ਜਾਣਬੁੱਝ ਕੇ ਨਿਹੰਗ ਸਿੰਘਾਂ ਨੂੰ ਜਾਂ ਸਿੱਖਾਂ ਨੂੰ ਜਾਂ ਸਿੱਖੀ ਸਰੂਪ ਨੂੰ ਟਾਰਗੇਟ ਕਰ ਰਹੇ ਹਨ। ਉਹ ਇਸ ਮੁੱਦੇ ਨੂੰ ਕਿਸੇ ਹੋਰ ਪਾਸੇ ਇਸ ਗੱਲ ਨੂੰ ਜਿਹੜਾ ਲੈ ਕੇ ਜਾਈ ਜਾ ਰਹੇ ਆ। ਅਖੇ ਜੀ ਜਦੋਂ ਹੁਸ਼ਿਆਰਪੁਰ ਉਹ ਭਈਏ ਨੇ ਇਹ ਹਰਕਤ ਕੀਤੀ ਸੀ ਬੱਚੇ ਦੇ ਨਾਲ, ਤੇ ਉਦੋਂ ਤੇ ਸਾਰੇ ਸਮਾਜ ਨੂੰ, ਭਈਆਂ ਨੂੰ ਇੱਥੋਂ punjab ਚੋਂ ਕੱਢਣ ਦੀ ਗੱਲ ਕੀਤੀ ਸੀ। ਹੁਣ ਜਦੋਂ ਇੱਕ ਸਿੱਖ ਨੇ ਗੱਲ ਕੀਤੀ ਆ, ਇੱਕ ਅੰਮ੍ਰਿਤਧਾਰੀ ਨੇ ਗੱਲ ਕੀਤੀ ਆ, ਉਹਨੂੰ ਅੰਮ੍ਰਿਤਧਾਰੀ ਕਿਹਾ ਜਾ ਰਿਹਾ। ਸੋ ਇਸ ਤਰ੍ਹਾਂ ਕੋਈ ਅੰਮ੍ਰਿਤਧਾਰੀ ਨਹੀਂ ਹੁੰਦਾ ਹੈ। ਅੰਮ੍ਰਿਤਧਾਰੀ ਉਹ ਹੁੰਦਾ ਜਿਹਨੇ ਅੰਮ੍ਰਿਤ ਧਾਰਨ ਕੀਤਾ ਹੋਵੇ ਆਪਣੇ ਹਿਰਦੇ ਦੇ ਵਿੱਚ। ਅੰਮ੍ਰਿਤ ਅਸੂਲਾਂ ਦਾ ਨਾਂ ਆ। ਜਿਸ ਮਨੁੱਖ ਦਾ ਕੋਈ ਅਸੂਲ ਨਹੀਂ, ਉਹ ਅੰਮ੍ਰਿਤਧਾਰੀ ਕਿਵੇਂ ਹੈ ਜੀ? ਭਾਵੇਂ ਉਹਦੇ ਗਾਤਰੇ ਕਿਰਪਾਨ ਹੋਵੇ, ਭਾਵੇਂ ਸਿਰ ਤੇ ਪੱਗ ਹੋਵੇ, ਭਾਵੇਂ ਮੂੰਹ ਤੇ ਦਾੜ੍ਹੀ ਹੋਵੇ। ਦਾੜ੍ਹੀ ਤੇ ਹਿੰਦੂ ਦੇ ਵੀ ਹੈਗੀ ਆ, ਦਾੜ੍ਹੀ ਮੁਸਲਮਾਨ ਦੇ ਵੀ ਹੈਗੀ ਆ, ਦਾੜ੍ਹੀ ਈਸਾਈ ਦੇ ਵੀ ਹੈਗੀ ਆ, ਦਾੜ੍ਹੀ ਸਾਰਿਆਂ ਧਰਮਾਂ ਦੇ ਵਿੱਚ ਦਾੜ੍ਹਾ ਪ੍ਰਕਾਸ਼ ਹੁੰਦਾ ਹੈ। ਕੋਈ ਐਸੀ ਗੱਲ ਨਹੀਂ ਹੈ। ਜਿੰਨੇ ਸਨਾਤਨ ਧਰਮ ਦੇ ਸਾਧੂ ਸੰਤ ਸਾਰਿਆਂ ਦੇ ਦਾੜ੍ਹੀ ਹੁੰਦੀ ਆ। ਅੰਮ੍ਰਿਤ ਨਾਮ ਹੈ ਪਰਮੇਸ਼ਰ ਦੇ ਨਾਂ ਦਾ, ਅੰਮ੍ਰਿਤ ਨਾਮ ਨਿਧਾਨ ਹੈ। ਜਿਹੜਾ ਪਰਮੇਸ਼ਰ ਦਾ ਨਾਮ ਹੈ, ਇਹੀ ਜਿਹੜਾ ਹੁੰਦਾ ਅੰਮ੍ਰਿਤ ਹੁੰਦਾ ਹੈ। ਐਵੇਂ ਨਹੀਂ ਕਿਹਾ ਜਾ ਸਕਦਾ ਕਿ ਉਹਨੇ ਅੰਮ੍ਰਿਤ ਛਕਿਆ ਹੋਇਆ ਸੀ। ਅੰਮ੍ਰਿਤ ਅਸੂਲਾਂ ਦਾ ਨਾਂ ਆ, ਅੰਮ੍ਰਿਤ ਮਰਿਆਦਾ ਦਾ ਨਾਂ ਆ। ਜੇ ਉਸ ਬੰਦੇ ਦੀ ਮਰਿਆਦਾ ਹੀ ਕੋਈ ਨਹੀਂ, ਉਸ ਬੰਦੇ ਦਾ ਅਸੂਲ ਹੀ ਕੋਈ ਨਹੀਂ, ਮੈਂ ਤਾਂ ਫਿਰ ਕਹਾਂਗਾ ਕਿ ਉਹ ਰਾਖਸ਼ ਸੀ, ਬਹਿਰੂਪੀਆ ਸੀ, ਦੋਗਲਾ ਸੀ ਤੇ ਸਰਕਾਰ ਨੂੰ ਉਹਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਆ। ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਆ, ਜਿਹੜੇ ਇੱਕ ਮੌਕਾ ਹੀ ਲੱਭਦੇ ਆ ਕਿ ਆਪਣੀਆਂ ਜਿਹੜੀਆਂ ਰੋਟੀਆਂ ਸਿਆਸਤ ਵਾਲੀਆਂ ਉਹ ਕਿਵੇਂ ਸੇਕੀਏ, ਕਿਵੇਂ ਜਿਹੜੀਆਂ ਇੱਕ ਵੱਖਵਾਦੀ ਸਰਕਾਰਾਂ ਆ ਠੀਕ ਆ, ਉਹਨਾਂ ਨੂੰ ਕਿਵੇਂ ਖੁਸ਼ ਕਰਨਾ ਆ, ਕਿਵੇਂ ਉਹਨਾਂ ਨੂੰ ਖੁਸ਼ ਕਰੀਏ। ਸੋ ਇਹ ਤੇ ਇੱਕ ਬਹੁਤ ਮੰਦਭਾਗੀ ਗੱਲ ਆ। ਘਟਨਾਵਾਂ ਹੁੰਦੀਆਂ ਰਹਿੰਦੀਆਂ ਆ, ਘਟਨਾਵਾਂ ਦੇ ਨਾਲ ਜਿਹੜੀਆਂ ਸੰਸਥਾਵਾਂ ਹੁੰਦੀਆਂ ਆ, ਜਿਹੜੀਆਂ ਸੰਪਰਦਾਵਾਂ ਹੁੰਦੀਆਂ ਆ, ਉਹਨਾਂ ਦੇ ਉੱਤੇ ਕੋਈ ਐਸਾ ਗੱਲ ਨਹੀਂ, ਕੋਈ ਵੀ ਦੂਸ਼ਣ ਨਹੀਂ ਲੱਗਦਾ ਹੈ, ਠੀਕ ਆ। ਸੋ ਸਾਰੇ ਧਰਮਾਂ ਦੇ ਵਿੱਚ ਇਹ ਗੱਲਾਂ ਬਾਤਾਂ ਹੋ ਜਾਂਦੀਆਂ, ਕਿਉਂਕਿ ਵਿਅਕਤੀ ਮਾੜੇ ਹੁੰਦੇ ਆ, ਜਿਹੜੇ ਮਨੁੱਖ ਹੁੰਦੇ ਆ, ਜਿਹੜੇ ਵਿਅਕਤੀ ਹੁੰਦੇ ਆ, ਉਹ ਮਾੜੇ ਹੁੰਦੇ ਆ, ਨਾ ਕਿ ਧਰਮ ਮਾੜਾ ਹੁੰਦਾ ਆ, ਠੀਕ ਆ। ਤੇ ਨਾ ਕਿ ਧਾਰਮਿਕ ਅਸੂਲ ਮਾੜੇ ਹੁੰਦੇ ਆ, ਨਾ ਕਿ ਧਾਰਮਿਕ ਲੋਕ ਮਾੜੇ ਹੁੰਦੇ ਆ, ਇੱਕ ਵਿਅਕਤੀ ਮਾੜਾ ਹੁੰਦਾ ਆ। ਸੋ ਜੇ ਉਸ ਵਿਅਕਤੀ ਨੇ ਇਹ ਘਟਨਾ ਕੀਤੀ ਆ, ਉਹਨੂੰ ਜਿਹੜੀ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ। ਰਹੀ ਗੱਲ ਅਖੇ ਉਦੋਂ ਭਈਆਂ ਨੂੰ ਕੱਢਣ ਦੀ ਗੱਲ ਕੀਤੀ ਸੀ ਜੀ, ਅਸੀਂ ਤੇ ਕਹਾਂਗੇ ਜਿਸ ਵਿਅਕਤੀ ਨੇ ਇਹ ਗੱਲ ਕੀਤੀ ਆ, ਉਹ ਹੁਣ ਪੰਜਾਬੀ ਆ, punjab ਦਾ ਬਸ਼ਿੰਦਾ ਆ, ਉਹਦੇ ਤੇ ਇਹੀ ਹੈ ਕਿ ਸਾਰਾ ਜਿਹੜਾ ਭਾਈਚਾਰਾ, ਪੰਜਾਬੀ ਭਾਈਚਾਰਾ ਆ, ਉਸ ਪਰਿਵਾਰ ਦਾ ਰਲ ਕੇ ਬਾਈਕਾਟ ਕਰ ਦਿਓ। ਹੋ ਸਕਦਾ ਹੈ ਕਿ ਉਸ ਵਿਅਕਤੀ ਦਾ ਸਮੁੱਚੇ ਸਮਾਜ ਵੱਲੋਂ, ਭਾਈਚਾਰੇ ਵੱਲੋਂ ਜਿਹੜਾ ਆ ਉਹ ਬਾਈਕਾਟ ਕੀਤਾ ਜਾਣਾ ਚਾਹੀਦਾ ਆ। ਸੋ ਇਸ ਕਰਕੇ ਮੈਂ ਜਿੱਥੇ ਦੁੱਖ ਵਿਅਕਤ ਕਰਦਾ ਆ ਇਸ ਘਟਨਾ ਦੇ ਉੱਤੇ, ਉੱਥੇ ਹੀ ਮੈਂ ਜਿਹੜੇ ਇਹ ਨਿਹੰਗ ਬਾਣੇ ਦੇ ਵਿੱਚ ਸ਼ਰਾਰਤੀ ਲੋਕ ਆ, ਜਿਹੜੇ ਐਵੇਂ ਖਾਮਖਾਈ ਬਿਨਾਂ ਗੱਲ ਤੋਂ ਹੀ ਸਿੱਖੀ ਨੂੰ ਟਾਰਗੇਟ ਕਰਦੇ ਆ, ਠੀਕ ਆ। ਸੋ ਇਹ ਇੱਕ ਬਹੁਤ ਮੰਦਭਾਗੀ ਗੱਲ ਆ। ਮੈਂ ਉਹਨਾਂ ਨੂੰ ਚੇਤਾਵਨੀ ਵੀ ਦਿੰਦਾ ਆ ਕਿ ਇਹੋ ਜਿਹੀਆਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜਿਹੜੇ ਤਕੜੇ ਜਿਹੜੇ ਜਵਾਬ ਆ ਉਹ ਦਿੱਤੇ ਜਾਣਗੇ। ਅਜੇ ਇਸ ਗੱਲ ਦੀ ਕੋਈ ਵੀ ਪੁਸ਼ਟੀ ਨਹੀਂ ਹੋਈ ਹੈ, ਕੋਈ ਵੀ ਜਨਤਕ ਤੌਰ ਤੇ, ਅਧਿਕਾਰਕ ਤੌਰ ਤੇ ਕਿਸੇ ਵੀ ਅਧਿਕਾਰੀ ਨੇ ਇਸ ਗੱਲ ਦੀ ਪੁਸ਼ਟੀ ਨਹੀਂ ਕੀਤੀ ਹੈ ਕਿ ਉਹ ਮਨੁੱਖ ਅੰਮ੍ਰਿਤਧਾਰੀ ਸੀ, ਉਸਨੇ ਅੰਮ੍ਰਿਤ ਛਕਿਆ ਹੋਇਆ ਸੀ ਜਾਂ ਨਹੀਂ ਛਕਿਆ ਹੋਇਆ ਸੀ, ਉਹ ਕਿਸੇ ਗੁਰਦੁਆਰੇ ਦਾ ਗ੍ਰੰਥੀ ਸੀ ਜਾਂ ਨਹੀਂ ਸੀ, ਠੀਕ ਹੈ। ਹੋ ਸਕਦਾ ਕੋਈ ਹੋਰ ਵਿਅਕਤੀ ਹੋਣ। ਅੱਜ ਕੋਈ ਪਤਾ ਹੀ ਨਹੀਂ ਲੱਗਦਾ ਹੈ ਕਿ ਕਿਹੜੇ ਧਰਮ ਦਾ ਬੰਦਾ ਜਿਹੜਾ ਵਿੱਚ ਆ ਕੇ ਰਲਿਆ ਹੋਇਆ ਹੈ, ਕਿਸ ਧਰਮ ਦੇ ਮੱਤ ਵਾਲੇ ਨੇ, ਉਹਦੀ ਸੋਚ ਕਿੱਦਾਂ ਦੀ ਆ, ਉਹਦੇ ਮਨ ਦੇ ਵਿੱਚ ਉਹਦੇ ਖਿਆਲ ਕਿੱਦਾਂ ਦੇ ਆ, ਔਰ ਦਾੜ੍ਹੀ ਕੇਸ ਰੱਖੇ ਹੋਏ ਹਨ, ਕੋਈ ਕਹਿ ਨਹੀਂ ਸਕਦੇ। ਕੇਵਲ ਤੇ ਕੇਵਲ ਮੂੰਹ ਤੇ ਦਾੜ੍ਹੀ ਤੇ ਸਿਰ ਤੇ ਪੱਗ ਹੋਣ ਦੇ ਨਾਲ ਇਹ ਨਹੀਂ ਸਾਬਤ ਹੋ ਜਾਂਦਾ ਕਿ ਉਹ ਸਿੱਖ ਹੈ। ਸਿੱਖ ਉਹ ਹੈ ਜਿਹੜਾ ਗੁਰੂ ਮਹਾਰਾਜ ਦੀ ਦੱਸੀ ਹੋਈ ਰਹਿਤ ਮਰਿਆਦਾ ਦੇ ਵਿੱਚ ਰਹਿੰਦਾ ਹੈ। ਮਹਾਰਾਜ ਨੇ ਬਾਣੀ ਦੇ ਵਿੱਚ ਕਿਹਾ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚੇਰਾ। ਸੋ ਇਸ ਕਰਕੇ ਜਿਹੜਾ ਗੁਰੂ ਸਾਹਿਬ ਜੀ ਦੀ ਬਾਣੀ ਦੇ ਵਿੱਚ ਤੇ ਰਹਿਣੀ ਦੇ ਵਿੱਚ ਪੂਰਨ ਹੈ, ਉਹ ਸਿੱਖ ਹੈ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਹੀਂ। ਸਤਿਗੁਰਾਂ ਨੇ ਸਾਫ਼ ਇੱਥੇ ਬਚਨ ਕੀਤਾ ਵੀ ਜੇ ਦਾੜ੍ਹੀ ਰੱਖੀ ਹੋਵੇ, ਕੇਸ ਰੱਖੇ ਹੋਣ, ਸਿਰ ਦੇ ਉੱਤੇ ਪੱਗਾਂ ਬੰਨੀਆਂ ਹੋਣ, ਕੰਮ ਕਰੇ ਇਦਾਂ ਦੇ ਜਲਾਦਾਂ ਵਾਲੇ, ਦੁਸ਼ਟਾਂ ਵਾਲੇ, ਰਾਖਸ਼ਾਂ ਵਾਲੇ, ਤੇ ਆਪਣੇ ਆਪ ਨੂੰ ਕਹਾਵੇ ਸਿੱਖ, ਤੇ ਸਤਿਗੁਰੂ ਕਹਿੰਦੇ ਉਹ ਸਿੱਖ ਨਹੀਂ ਹੈ। ਠੀਕ ਆ। ਸਿੱਖ ਕੇਵਲ ਉਹੀ ਆ ਜਿਹੜਾ ਕੇਵਲ ਤੇ ਕੇਵਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਿੱਚ ਵਿਸ਼ਵਾਸ ਰੱਖਦਾ, ਜਿਹੜਾ ਦਸਾਂ ਪਾਤਸ਼ਾਹੀਆਂ ਦੇ ਦੱਸੇ ਹੋਏ ਅਸੂਲ ਦੇ ਉੱਤੇ, ਦੱਸੀ ਹੋਈ ਮਰਿਆਦਾ ਦੇ ਵਿੱਚ ਚੱਲਦਾ ਹੈ, ਉਹ ਕੇਵਲ ਤੇ ਕੇਵਲ ਸਿੱਖ ਆ। ਕੇਵਲ ਤੇ ਕੇਵਲ ਉਹ ਸਿੱਖ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਦੱਸੀ ਹੋਈ ਬਾਣੀ ਦੇ ਉੱਤੇ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ।
ਉਹ ਸਿੱਖ ਹੈ। ਸੋ ਇਸ ਪ੍ਰਕਾਰ ਨਾਲ ਦਾਹੜੀ ਕੇਸ ਰੱਖਣ ਦੇ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ ਹੈ। ਉਦਾਹਰਨਾਂ ਦੇਣ ਨੂੰ ਬਹੁਤ ਹਨ। ਇੱਥੇ punjab ਦੇ ਮੁੱਖ ਮੰਤਰੀ ਹੋਏ ਹਨ ਜਿਨ੍ਹਾਂ ਨੇ ਦਾਹੜੀ ਕੇਸ ਰੱਖੇ ਹੋਏ ਸਨ ਔਰ ਉਹਨਾਂ ਨੇ ਸਿੱਖਾਂ ਦਾ ਘਾਣ ਕੀਤਾ, ਸਿੱਖਾਂ ਦਾ ਬਹੁਤ ਵੱਡੇ ਪੱਧਰ ਤੇ ਕਤਲੇਆਮ ਕੀਤਾ। ਉਹਨਾਂ ਲੋਕਾਂ ਨੂੰ ਸਿੱਖ ਕੌਮ ਨੇ ਸਿੱਖ ਮੰਨਣ ਤੋਂ ਇਨਕਾਰ ਕੀਤਾ। ਅੱਜ ਤੱਕ ਵੀ ਕੌਮ ਉਹਨਾਂ ਲੋਕਾਂ ਨੂੰ ਸਿੱਖ ਨਹੀਂ ਮੰਨਦੀ ਹੈ, ਬੇਸ਼ੱਕ ਉਹਨਾਂ ਦੇ ਦਾਹੜੀ ਕੇਸ ਰੱਖੇ ਹੋਏ ਸਨ। ਇਸ ਕਰਕੇ ਜਿਹੜੇ ਸ਼ਰਾਰਤੀ ਲੋਕ ਆ, ਇਹਨੂੰ ਜਿਹੜਾ ਧਰਮ ਦਾ ਰੰਗ ਦੇਣਾ ਚਾਹੁੰਦੇ ਇਸ ਘਟਨਾ ਨੂੰ, ਮੈਂ ਉਹਨਾਂ ਨੂੰ ਸਖਤ ਤਾੜਨਾ ਕਰਦਾ ਆ। ਇਸ ਪ੍ਰਕਾਰ ਦੇ ਨਾਲ ਤੁਹਾਨੂੰ ਸਿੱਖੀ ਦੀ ਜਿਹੜੀ ਬਦਨਾਮੀ ਕਰਨ ਤੋਂ ਬਾਜ ਆ ਜਾਣਾ ਚਾਹੀਦਾ ਆ, ਨਹੀਂ ਤੇ ਸਾਨੂੰ ਪਤਾ ਹੀ ਆ ਕਿ ਤੁਹਾਡੇ ਜਿਹੜੇ ਆਕਾ ਆ ਉਹ ਕੌਣ ਆ ਤੇ ਤੁਹਾਡੇ ਜਿਹੜੇ ਬਾਪ ਆ ਉਹ ਕੌਣ ਆ। ਫਿਰ ਤੁਹਾਨੂੰ ਨਹੀਂ, ਤੁਹਾਡੇ ਆਕਾਵਾਂ ਨੂੰ ਹੱਥ ਪਾਵਾਂਗੇ, ਉਹਨਾਂ ਨੂੰ ਤੁਹਾਡੇ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ।